ਅਲ, ਮਕਰੰਦ, ਮਹੀਅਲ, ਮਹੀਪਤ ਤੇ ਸਰੰਜਾਮ ਲਫ਼ਜ਼ਾਂ ਦੇ ਕੀ ਅਰਥ ਨੇ? ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਅੰਦਰ ਦਰਜ ਬਹੁਮੁੱਲੇ ਲਫ਼ਜ਼ਾਂ ਦੇ ਵਿੱਚੋਂ ਅੱਜ ਇਹਨਾਂ ਲਫ਼ਜ਼ਾਂ ਦੇ ਅਰਥ ਜਾਣਦੇ ਹਾਂ। ਪਹਿਲਾ ਲਫ਼ਜ਼ ਹੈ ਅਲ, ਜਿਸ ਦਾ ਇੱਕ ਅਰਥ ਹੈ ਭੌਰਾ ਜਾਂ ਭਵਰਾ। ਜੈਸੇ ਅਲ ਕਮਲਾ ਬਿਨ ਰਹਿ ਨਾ ਸਕੈ, ਤੈਸੇ ਮੋਹਿ ਹਰ ਬਿਨ ਰਹਿਣ ਨਾ ਜਾਈ। ਦੂਜਾ ਲਫ਼ਜ਼ ਹੈ ਮਕਰੰਦ, ਜਿਸ ਦਾ ਅਰਥ ਹੈ ਫੁੱਲਾਂ ਦਾ ਰਸ, ਯਾਨੀ ਕਿ ਸ਼ਹਿਦ। ਅਲ ਮਕਰੰਦ ਚਰਨ ਕਮਲ ਸਿਉ ਮਨ ਫੇਰ ਫੇਰ ਰੀਝੈ। ਅਗਲਾ ਲਫ਼ਜ਼ ਹੈ ਮਹੀਅਲ। ਸ਼੍ਰੀ ਗੁਰੂ ਗ੍ਰੰਥ ਸਾਹਿਬ ਦਰਪਣ ਦੇ ਅਨੁਸਾਰ ਇਹ ਲਫ਼ਜ਼ ਦੋ ਲਫ਼ਜ਼ਾਂ ਮਹੀ ਤੇ ਅਲ ਦਾ ਸੁਮੇਲ ਹੈ। ਮਹੀ ਦਾ ਅਰਥ ਹੈ ਤਲ, ਯਾਨੀ ਕਿ ਧਰਤੀ, ਤੇ ਅਲ ਦਾ ਅਰਥ ਹੈ ਆਕਾਸ਼। ਸੋ ਮਹੀਅਲ ਦਾ ਅਰਥ ਹੈ ਧਰਤੀ ਤੇ ਆਕਾਸ਼ ਦੇ ਵਿੱਚ, ਯਾਨੀ ਕਿ ਹਰ ਥਾਂ ਤੇ ਮੌਜੂਦ। ਜਲ ਥਲ ਮਹੀਅਲ ਰਹਿਆ ਭਰਪੂਰੇ। ਇਸੇ ਤਰ੍ਹਾਂ ਲਫ਼ਜ਼ ਹੈ ਮਹੀਪਤ, ਜੋ ਕਿ ਮਹੀ ਅਤੇ ਪਤ ਲਫ਼ਜ਼ਾਂ ਦਾ ਸੁਮੇਲ ਹੈ ਤੇ ਇਸ ਦਾ ਅਰਥ ਹੈ ਧਰਤੀ ਦਾ ਮਾਲਕ। ਆਖਰੀ ਲਫ਼ਜ਼ ਹੈ ਸਰੰਜਾਮ। ਸਰੰਜਾਮ ਦਾ ਅਰਥ ਹੈ ਕਿਸੇ ਚੀਜ਼ ਦੇ ਆਹਰ 'ਚ ਲੱਗਣਾ। ਸਰੰਜਾਮ ਲਾਗ ਭਵਜਲ ਤਰਨ ਕੈ, ਯਾਨੀ ਕਿ ਸੰਸਾਰ ਸਮੁੰਦਰ ਨੂੰ ਪਾਰ ਕਰਨ ਦੇ ਆਹਰ 'ਚ ਲੱਗੋ। ਸਗਲ ਸਰੰਜਾਮ ਕਰੇ ਪ੍ਰਭ ਆਪੇ। ਇੱਥੇ ਸਰੰਜਾਮ ਦਾ ਅਰਥ ਇੰਤਜ਼ਾਮ ਜਾਂ ਪ੍ਰਬੰਧ ਕਰਨਾ ਹੈ। ਇਸ ਤੁਕ ਦਾ ਅਰਥ ਹੈ ਕਿ ਪਰਮਾਤਮਾ ਸ਼ਰਨ ਆਏ ਮਨੁੱਖ ਦੇ ਸਾਰੇ ਕਾਰਜ ਰਾਸ ਕਰਨ ਦਾ ਆਪ ਹੀ ਪ੍ਰਬੰਧ ਕਰਦਾ ਹੈ।